ਆਪਾਂ ਹੁਣ ਦਸਮ ਗ੍ਰੰਥ ਨੂੰ ਘੋਖ ਰਹੇ ਹਾਂ। ਦਸਮ ਗ੍ਰੰਥ ਨੂੰ ਪੜ੍ਹਦੇ ਘੋਖਦੇ ਸਮੇਂ ਸਮਾਂ ਲੱਗ ਰਿਹਾ। ਵਿੱਚ ਚੌਪਈ ਸਾਹਿਬ ਨੂੰ ਪੜ੍ਹ ਖੋਜ ਕੇ ਉਹਦੇ 'ਤੇ ਵੀਡੀਓ ਬਣਾਉਣ ਲੱਗੇ ਹਾਂ। ਇਹ ਗੂਗਲ 'ਤੇ ਪੀ ਡੀ ਐਫ ਪਈ ਹੈ ਚੌਪਈ ਸਾਹਿਬ ਦੀ, ਉਹਦੇ ਪ੍ਰਿੰਟ ਕੱਢੇ ਹੋਏ ਨੇ ਪੇਜਾਂ ਦੇ। ਇਹ ਕੋਈ ਗੁਟਕਾ ਸਾਹਿਬ ਨਹੀਂ ਹੈਗਾ, ਆਪਣੇ ਖੋਜ ਦੇ ਪਰਪਸ ਲਈ ਉਹ ਇਹ ਪ੍ਰਿੰਟ ਕੱਢਿਆ ਹੋਇਆ। ਉਸਨੂੰ ਪੜ੍ਹ ਕੇ ਖੋਜ ਕੇ ਵਿਚਾਰ ਸਾਂਝੇ ਕਰਨੇ ਆ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ, ਕਬਿਯ ਬਾਚ ਬੇਨਤੀ ਚੌਪਈ। ਕਵੀ ਦੁਆਰਾ ਬੇਨਤੀ ਕੀਤੀ ਗਈ ਆ ਚੌਪਈ। ਚੌਪਈ ਕੀ ਹੁੰਦੀ ਆ? ਚਾਰ ਪਦਿਆਂ ਵਾਲੀ ਕਵਿਤਾ ਜਾਂ ਚਾਰ ਠਹਿਰਾਅ ਹੁੰਦੇ ਨੇ, ਜਿਹਦੇ ਇੱਕ ਬੰਦ ਦੇ ਵਿੱਚ ਚਾਰ ਠਹਿਰਾਅ ਜਾਂ ਚਾਰ ਪਦੇ ਹੁੰਦੇ ਨੇ। ਹਮਰੀ ਕਰੋ ਹਾਥ ਦੇ ਰੱਛਾ। ਇਹ ਹੁਣ ਗੋਬਿੰਦ ਸਿੰਘ ਜੀ ਨੇ ਲਿਖਿਆ ਪਾਤਸ਼ਾਹੀ ਦਸਵੀਂ। ਕਹਿ ਰਹੇ ਨੇ ਕਿ ਹਮਰੀ ਕਰੋ ਹਾਥ, ਉਹ ਕਿਸੇ ਅੱਗੇ ਬੇਨਤੀ ਕਰ ਰਹੇ ਨੇ। ਕਿਹਦੇ ਅੱਗੇ? ਜੋ ਇਹ ਸੰਸਾਰ ਦਾ ਮਾਲਕ ਆ ਸਭ ਦਾ, ਜਿਸ ਅੱਗੇ ਸਿੱਖ ਨੇ ਬੇਨਤੀ ਕਰਨੀ ਆ, ਉਸੇ ਅੱਗੇ ਗੋਬਿੰਦ ਸਿੰਘ ਜੀ ਬੇਨਤੀ ਕਰਦੇ ਨੇ। ਹਮਰੀ ਕਰੋ ਹਾਥ ਦੇ ਰੱਛਾ, ਆਪਣਾ ਹੱਥ ਦੇ ਕੇ ਸਾਨੂੰ ਰੱਖਿਆ ਕਰੋ। ਇਹ ਹੱਥ ਦਾ ਮਤਲਬ ਕੀ ਆ? ਕਿਰਪਾ ਦਾ ਹੱਥ। ਕਿਰਪਾ ਮਤਲਬ ਗਿਆਨ ਖੜਗ। ਆਪਣਾ ਗਿਆਨ ਦੇ ਕੇ ਸਾਨੂੰ ਬਚਾਓ। ਸਾਡਾ ਮਨ ਇਸ ਸੰਸਾਰ ਵਿੱਚ ਅਗਿਆਨਤਾ 'ਚ ਮਲੀਨ ਹੋ ਗਿਆ। ਸਾਡੇ ਕੋਲ ਕੁਗਿਆਨ ਆ, ਮਾੜਾ ਗਿਆਨ ਆ, ਜਿਸ ਕਰਕੇ ਅਸੀਂ ਇਸ ਸੰਸਾਰ ਦੇ ਜੰਮਣ ਮਰਨ ਦੇ ਚੱਕਰਾਂ 'ਚ ਫਸੇ ਹੋਏ ਹਾਂ। ਅਤੇ ਸਾਨੂੰ ਤੁਸੀਂ ਸੱਚ ਦਾ ਗਿਆਨ ਦੇ ਕੇ, ਆਪਣਾ ਗਿਆਨ ਦੇ ਕੇ, ਆਪਣੀ ਬੁੱਧ ਦੇ ਕੇ ਸਾਡੀ ਰੱਖਿਆ ਕਰੋ। ਉਹੀ ਤੇਰਾ ਹੱਥ ਆ। ਹਮਰੀ ਕਰੋ ਹਾਥ ਦੇ ਰੱਛਾ। ਐਵੇਂ ਹੀ ਰੱਛਾ ਹੋ ਸਕਦੀ ਆ। ਹੋਰ ਬਿਮਾਰੀਆਂ ਟਮਾਰੀਆਂ ਹੋਰ ਕੁਛ ਵੀ ਸੰਸਾਰ ਦੇ ਵਿੱਚ ਉਹ ਰੱਛਾ ਜਾਂ ਰੱਖਿਆ ਮਾਇਨੇ ਨਹੀਂ ਰੱਖਦੀ। ਪੂਰਨ ਹੋਏ ਚਿੱਤ ਕੀ ਇੱਛਾ। ਇਹੀ ਮੇਰੇ ਚਿੱਤ ਦੀ ਇੱਛਾ ਕਿ ਮੈਨੂੰ ਉਹ ਸੱਚ ਦੇ ਗਿਆਨ ਦਾ ਪਤਾ ਲੱਗੇ, ਕਿ ਮੈਨੂੰ ਤੇਰੀ ਮੱਤ ਮਿਲ ਜਾਵੇ। ਹੋਰ ਕੋਈ ਮਨ ਦੀਆਂ ਇੱਛਾਵਾਂ ਖਤਮ ਹੋ ਗਈਆਂ, ਚਿੱਤ ਦੀ ਇੱਛਾ ਬਾਕੀ ਆ, ਉਹ ਉਹ ਇੱਕੋ ਹੀ ਆ ਕਿ ਮੈਨੂੰ ਤੇਰਾ ਗਿਆਨ, ਤੇਰੀ ਮੱਤ ਮਿਲੇ। ਤਵ ਚਰਨਨ ਮਨ ਰਹੇ ਹਮਾਰਾ। ਇੱਥੋਂ ਚਰਨਨ ਜਾਂ ਚਰਨਾਂ ਦੇ ਅਰਥ ਮਿਲਦੇ ਨੇ, ਚਰਨਾਂ ਦੀ ਡੈਫੀਨੇਸ਼ਨ ਇੱਥੋਂ ਮਿਲਦੀ ਆ ਕਿ ਤਵ ਚਰਨਨ ਮਨ ਰਹੈ ਹਮਾਰਾ, ਤੇਰੇ ਚਰਨਾਂ 'ਚ ਮੇਰਾ ਮਨ ਰਹੇ। ਚਰਨ ਕੀ ਹੁੰਦੇ ਨੇ? ਤੇਰੇ ਗਿਆਨ, ਤੇਰੇ ਗਿਆਨ, ਗਿਆਨ ਦੇ ਨਨੇ ਨੂੰ ਔਂਕੜ ਪਾਇਆ ਉੱਤੇ ਲਿਖਣ ਵੇਲੇ। ਗਿਆਨ ਮਤਲਬ ਤੇਰਾ ਸੱਚ ਦਾ ਗਿਆਨ। ਜਦੋਂ ਤੇਰੀ ਕਿਸੇ 'ਤੇ ਕਿਰਪਾ ਹੋ ਗਈ, ਤੇਰਾ ਗਿਆਨ ਮਿਲ ਗਿਆ, ਤਾਂ ਉਸਦੇ ਨਾਲ ਹੀ ਮਨ ਲੱਗਿਆ ਰਹੇ। ਜਿਸ ਦਾ ਇਹ ਸੰਸਾਰ ਆ, ਜਿਸ ਦੀ ਉਹ ਸ਼ਕਤੀ ਦਾ ਕੋਈ ਸਰੀਰ ਨਹੀਂ ਹੁੰਦਾ, ਇਹ ਸਾਰੀ ਦੁਨੀਆ ਹੀ ਉਸ ਦਾ ਸਰੀਰ ਆ।
ਤੇ ਉਹਦੇ ਚਰਨਾਂ ਨੂੰ ਹੱਥ ਲਾਉ ਨਹੀਂ ਲਾਏ ਜਾ ਸਕਦੇ। ਉਹਦਾ ਕੋਈ ਫਿਜ਼ੀਕਲ ਜਾਂ ਭੌਤਿਕ ਸਰੀਰ ਦੇ ਕੋਈ ਪੈਰ ਨਹੀਂ ਹੈਗੇ ਵੀ ਉਹਨਾਂ ਨੂੰ ਹੱਥ ਲਾਵਾਂਗੇ। ਇਹ ਚਰਨ ਇੱਥੇ ਉਹਦੇ ਗਿਆਨ ਨੇ, ਉਹਦੇ ਗੁਣ ਨੇ, ਉਹਦੇ ਗਿਆਨ, ਸੱਚ ਦਾ ਗਿਆਨ ਆ, ਜੋ ਤੇਰੀ ਮੱਤ ਆ ਉਹੀ ਉਹਦੇ ਚਰਨ ਨੇ, ਵੀ ਉਹਨਾਂ ਨਾਲ ਮੇਰਾ ਮਨ ਲੱਗਿਆ ਰਹੇ। ਇੱਥੋਂ ਚਰਨ ਦੀ ਡੈਫੀਨੇਸ਼ਨ ਆਪਾਂ ਸਿੱਖ ਸਕਦੇ ਹਾਂ। ਆਪਣਾ ਜਾਨ ਕਰੋ ਪ੍ਰਤਿਪਾਰਾ, ਆਪਣਾ ਜਾਣ ਕੇ, ਆਪਣਾ ਸਮਝ ਕੇ ਮੇਰੀ ਪਾਲਣਾ ਕਰ। ਕੀ ਇਹ ਸੰਸਾਰ ਸਾਰਾ ਉਸ ਦਾ ਨਹੀਂ ਹੈਗਾ? ਕੀ ਸਾਰੇ ਉਸ ਦੇ ਨਹੀਂ ਗੇ? ਇੱਥੇ ਆਪਣਾ ਆਪਣਾ ਜਾਣਨ ਦਾ ਮਤਲਬ ਜਦੋਂ ਉਹ ਆਪਣੀ ਮੱਤ ਦੇ ਦਿੰਦਾ ਕਿਸੇ ਨੂੰ, ਆਪਣਾ ਹੀ ਗਿਆਨ ਖੜ੍ਹ ਕਿਰਪਾ ਕਰ ਦਿੰਦਾ, ਫਿਰ ਉਹ ਉਹਦੇ ਸਪੈਸ਼ਲ ਹੋ ਜਾਂਦੇ ਆ। ਆਪਣਾ ਜਾਣ ਮਤਲਬ ਵੀ ਮੈਨੂੰ ਤੂੰ ਆਪਣਾ ਬਣਾ ਲਾ। ਹੈਗੇ ਤਾਂ ਸਾਰੇ ਉਸ ਦੇ, ਪਰ ਇੱਥੇ ਆਪਣਾ ਬਣਾਉਣ ਦਾ ਮਤਲਬ ਵੀ ਮੈਨੂੰ ਉਹ ਗਿਆਨ ਦੇ ਦੇ, ਮੈਨੂੰ ਉਹ ਮੱਤ ਦੇ ਦੇ, ਉਸ ਨਾਲ ਮੈਂ ਤੇਰਾ ਬਣੂੰਗਾ। ਆਪਣਾ ਜਾਣ ਕਰ, ਫਿਰ ਮੈਨੂੰ ਉਸ ਤਰੀਕੇ ਨਾਲ ਪਾਲ, ਤੇਰਾ ਸਪੈਸ਼ਲ ਪੁੱਤ ਦੇ ਵਾਂਗੂ। ਇੱਥੇ ਪਹਿਲੇ ਬੰਦ ਦੀ ਸਮਾਪਤੀ ਹੈ। ਚਾਰ ਲਾਈਨਾਂ ਦਾ ਚਾਰ ਵਿਸ਼ਰਾਮ ਆਉਂਦੇ ਨੇ ਇਹ 'ਚ।